ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਪਤਾ ਹੈ ਕਿ ਕੱਲ ਤੇਰਾਂ ਤਰੀਕ ਨੂੰ ਤਪਾ ਦਾਣਾ ਮੰਡੀ ਦੇ ਵਿੱਚ ਬਿਲਕੁਲ ਪੀਸਫੁਲੀ ਇੱਕ ਜਬਰ ਵਿਰੋਧੀ ਰੈਲੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਪੰਜਾਬ ਦੀਆਂ ਨਹੀਂ ਪੂਰੇ ਦੇਸ਼ ਦੀਆਂ ਇਨਸਾਫ ਪਸੰਦ ਜਥੇਬੰਦੀਆਂ ਪਾਰਟਿਸਿਪੇਟ ਕਰ ਰਹੀਆਂ ਨੇ, ਉਹਦਾ ਹਿੱਸਾ ਬਣ ਰਹੀਆਂ ਨੇ। ਔਰ ਇਹ ਕਿਉਂ ਕਰਨੀ ਪੈ ਰਹੀ ਹੈ ਜਬਰ ਵਿਰੋਧੀ ਰੈਲੀ? ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਬਿਲਕੁਲ ਪੀਸਫੁਲੀ ਚੱਲ ਰਹੇ ਅੰਦੋਲਨ ਨੂੰ ਕਿਸ ਤਰੀਕੇ ਦੇ ਨਾਲ ਸਰਕਾਰ ਨੇ ਉਖੇੜਿਆ ਹੈ ਧੋਖੇ ਦੇ ਨਾਲ। ਕਦੇ ਸਾਡੀ ਸਰਕਾਰ ਐਨਕਾਊਂਟਰ ਕਰ ਦਿੰਦੀ ਹੈ, ਕਦੇ ਕਿਸੇ ਮਿਲਟਰੀ ਦੇ ਨੌਜਵਾਨ ਦੇ ਨਾਲ ਬੇਇਨਸਾਫੀ ਹੋ ਜਾਂਦੀ ਹੈ, ਕਦੇ ਕਿਸੇ ਨੂੰ ਥਾਣੇ ਦੇ ਵਿੱਚ ਲਿਜਾ ਕੇ ਬੰਦ ਕਰਕੇ ਕੁੱਟ ਕੇ ਮਾਰ ਦਿੱਤਾ ਜਾਂਦਾ ਹੈ, ਔਰ ਕਦੇ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਜਿਨ੍ਹਾਂ ਘਟਨਾਵਾਂ ਦਾ ਇਮੇਜਿਨ ਹੀ ਨਹੀਂ ਕੀਤਾ ਜਾ ਸਕਦਾ ਕਿ ਪੁਲਿਸ ਆਪਦੀ ਕਸਟਡੀ 'ਚ ਬੰਦੇ ਪੁਲਿਸ ਦੀ ਕਸਟਡੀ 'ਚ ਹੁੰਦੇ ਆ ਤੇ ਜ਼ਿੰਮੇਵਾਰੀ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਉਹਨਾਂ ਬੰਦਿਆਂ ਦੀ ਜਾਨ ਮਾਲ ਦੀ ਰਾਖੀ ਕਰਨੀ, ਜਾਨ ਦੀ ਰਾਖੀ ਕਰਨੀ। ਔਰ ਪੁਲਿਸ ਦੀ ਕਸਟਡੀ ਦੇ ਵਿੱਚ ਇਹ ਖਬਰਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਕਿ ਜੀ ਦੋ ਆਦਮੀ ਮੁਜਰਮਾਂ ਨੂੰ ਛਡਾਉਣ ਵਾਸਤੇ ਆਏ ਤੇ ਉਹਨਾਂ ਦੀ ਗੋਲੀ ਦੇ ਨਾਲ ਮਤਲਬ ਉਹ ਬੰਦੇ ਮਾਰੇ ਗਏ। ਤਾਂ ਭਾਈ ਉਹਨਾਂ ਨੂੰ ਬਚਾ ਕੇ ਰੱਖਣਾ ਕਿਹਦੀ ਜ਼ਿੰਮੇਵਾਰੀ ਸੀ? ਸੋ ਇਹਨਾਂ ਸਾਰੇ ਹਾਲਾਤਾਂ ਦੇ ਖਿਲਾਫ ਕੱਲ ਤੇਰਾਂ ਤਰੀਕ ਨੂੰ ਪੰਜਾਬ ਦੇ ਤਪਾ ਮੰਡੀ ਬਰਨਾਲੇ ਦੇ ਕੋਲ ਉੱਥੇ ਇੱਕ ਜਬਰ ਵਿਰੋਧੀ ਕਿਸਾਨ ਮਜ਼ਦੂਰ ਰੈਲੀ ਕੀਤੀ ਜਾ ਰਹੀ ਹੈ, ਔਰ ਜਿਹਦੇ ਵਿੱਚ ਸਾਰੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਤੇ ਆਮ ਲੋਕਾਂ ਨੂੰ ਅਪੀਲ ਹੈ ਕਿ ਉਹਦੇ ਵਿੱਚ ਪਹੁੰਚੋ, ਉੱਥੇ ਆਪਾਂ ਇਨਸਾਫ ਦੀ ਗੱਲ ਕਰਨੀ ਹੈ। ਔਰ ਨਾਲ ਦੀ ਨਾਲ ਇਹ ਸੂਚਨਾ ਮਿਲ ਰਹੀ ਹੈ ਦੋਸਤੋ ਕਿ ਸਰਕਾਰ ਇਸ ਗੱਲ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ ਕਿ ਉਹ ਰੈਲੀ ਕਰਨ ਨਹੀਂ ਦੇਣੀ। ਕਿਸਾਨਾਂ ਨੂੰ, ਨੌਜਵਾਨਾਂ ਨੂੰ ਪੁਲਿਸ ਅਰੈਸਟ ਕਰਨ ਦੇ ਲਈ ਹੁਣੇ ਤੋਂ ਮਤਲਬ ਮੌਜੇ ਲਾ ਚੁੱਕੀ ਹੈ, ਜੋੜੇ ਲਾ ਚੁੱਕੀ ਹੈ। ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਮੇਰੀ ਬੇਨਤੀ ਆ ਕਿ ਕੋਈ ਵੀ ਵਰਕਰ ਘਰੇ ਬੈਠਾ ਨਾ ਰਹੇ, ਪੂਰੀ ਤਾਕਤ ਦੇ ਨਾਲ ਤਾਕਤ ਝੋਕ ਦਿਓ ਤਾਂ ਕਿ ਕੱਲ ਵਾਲੀ ਜਿਹੜੀ ਰੈਲੀ ਆ ਉਹ ਸਫਲ ਬਣਾਈਏ। ਔਰ ਮੈਂ ਬੇਨਤੀ ਕਰਦਾ ਭਗਵੰਤ ਮਾਨ ਸਰਕਾਰ ਨੂੰ, ਉਹ ਭਾਈ ਇਹ ਜਿਹੜੀ ਰੈਲੀ ਹੋ ਰਹੀ ਹੈ ਇਹ ਤਾਂ ਕੋਈ ਸੜਕ ਨਹੀਂ ਰੋਕ ਰਹੀ, ਇਹ ਤਾਂ ਕਿਸੇ ਅਫਸਰ ਦਾ ਘਿਰਾਓ ਨਹੀਂ ਕਰ ਰਹੀ। ਇਹਦਾ ਮਤਲਬ ਤੁਸੀਂ ਇਹ ਮੱਥ ਲਿਆ ਸਰਕਾਰ ਨੇ ਕਿ ਅਸੀਂ ਕੁੱਟਾਂਗੇ, ਅਸੀਂ ਗਲ ਘੁੱਟਾਂਗੇ, ਅਸੀਂ ਮਾਰਾਂਗੇ, ਅਸੀਂ ਗੋਲੀਆਂ ਮਾਰ-ਮਾਰ ਕੇ ਮਾਰਾਂਗੇ, ਅਗਰ ਤੁਸੀਂ ਆਵਾਜ਼ ਕੱਢੋਗੇ ਤਾਂ ਫਿਰ ਤੁਹਾਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਾਂਗੇ, ਜੇਲ੍ਹਾਂ ਦੇ ਵਿੱਚ ਸਿੱਟਾਂਗੇ। ਇਹ ਕਿੱਧਰਲਾ ਲੋਕਤੰਤਰ ਹੈ ਜਿਹੜਾ ਸਾਡਾ ਮੁੱਖ ਮੰਤਰੀ ਕਦੇ ਦੂਸਰਿਆਂ ਨੂੰ ਕਹਿੰਦਾ ਸੀ ਕਿ ਅਧਿਆਪਕਾਂ ਨੂੰ ਕੁੱਟਿਆ ਜਾ ਰਿਹਾ ਹੈ, ਕਿਸਾਨਾਂ ਨੂੰ ਕੁੱਟਿਆ ਜਾ ਰਿਹਾ ਹੈ, ਮਜ਼ਦੂਰਾਂ ਨੂੰ ਕੁੱਟਿਆ ਜਾ ਰਿਹਾ ਹੈ ਜਦੋਂ ਸੱਤਾ ਤੋਂ ਬਾਹਰ ਸੀ, ਲੇਕਿਨ ਅੱਜ ਸੱਤਾ ਤੇ ਆ ਕੇ ਲੋਕਾਂ ਨੂੰ ਸ਼ਾਂਤਮਈ ਢੰਗ ਦੇ ਨਾਲ ਆਪਣੇ ਜ਼ਬਰ ਦੇ ਵਿਰੁੱਧ, ਇਹ ਜਿਹੜਾ ਜੋ ਜ਼ਬਰ ਲੋਕਾਂ ਤੇ ਹੋ ਰਿਹਾ ਉਹਦੇ ਵਿਰੁੱਧ ਇਕੱਠੇ ਹੋ ਕੇ ਆਪਣੀ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ। ਇਹ ਲੋਕਤੰਤਰ ਦਾ ਸਿੱਧਾ ਸਿੱਧਾ ਘਾਣ ਹੈ ਔਰ ਮੈਂ ਇਨਸਾਫ ਪਸੰਦ ਲੋਕਾਂ ਨੂੰ ਮੇਰੀ ਅਪੀਲ ਹੈ, ਤਕੜੇ ਹੋ ਕੇ ਹੰਭਲਾ ਮਾਰੋ ਔਰ ਉੱਥੇ ਲਾਜ਼ਮੀ ਪਹੁੰਚਣਾ, ਹਰ ਹਾਲਤ ਦੇ ਵਿੱਚ ਪਹੁੰਚੋ, ਕਿਸੇ ਤਰੀਕੇ ਨਾਲ ਪਹੁੰਚੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।